ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਜੀ ਵਧੀਆ, ਹੋਰ ਸਿਹਤਾਂ?
ਵਧੀਆ ਜੀ।
ਕੀ ਬਣਦਾ?
ਭਾਜੀ, ਆਪਣਾ ਜਿਹੜਾ ਗਵਾਲੀਅਰ ਵਾਲੇ ਮੁੰਡੇ ਦਾ ਹਮਲਾ ਜਿਹਾ ਹੋਇਆ ਤਾਂ ਚੋਰਾਂ ਨੇ ਕਰਿਆ।
ਹਾਂਜੀ ਹਾਂਜੀ।
ਇਹ ਦੋਰਾਹੇ ਕੋਲੇ ਕਰਿਆ ਤਾਂ ਇੱਥੇ ਮੰਜੀ ਸਾਹਿਬ ਕੋਲ।
ਹਾਂਜੀ ਹਾਂਜੀ ਹਾਂਜੀ, ਦੋਰਾਹੇ ਲਾਗੇ ਸਾਹਨੇਵਾਲ ਤੋਂ ਪਾਰ।
ਇਹ ਪਰਸੋਂ ਸਾਡੀ ਗੱਡੀ ਨਾਲ ਵੀ ਹੋਇਆ, ਚਲੋ ਸਾਡੇ ਤਾਂ ਬਚਾਅ ਹੋ ਗਿਆ ਬੰਦੇ ਦਾ, ਮੈਨੂੰ ਤਾਂ ਹੁਣੇ ਲੱਗਿਆ ਪਤਾ।
ਉਹ ਬੰਦੇ ਜਿਹਨਾਂ ਹੋਇਆ ਉਹਦੀ ਮੈਨੂੰ ਵੀਡੀਓ ਬਣਵਾ ਕੇ ਪਾਓ, ਕਿੱਦਾਂ ਕਿੱਦਾਂ ਕੀ ਕੀ ਗੱਲਬਾਤ ਹੋਈ। ਇਹ ਕਰਨਾ ਪੈਣਾ ਕੁਛ, ਨਹੀਂ ਤਾਂ ਬਹੁਤ ਔਖਾ।
ਉਹ ਨਾ ਹੀ ਜਿੱਦਾਂ ਬਚਾਅ ਹੋ ਗਿਆ, ਬਾਥਰੂਮ ਕਰਨ ਖੜਿਆ, ਟਰੈਕਟਰ ਭਰ ਕੇ ਗਿਆ ਤਾ ਇੱਥੋਂ ਹੁਸ਼ਿਆਰਪੁਰ ਤੋਂ।
ਅੱਛਾ।
ਜਿਵੇਂ ਖੰਨਾ ਨਹੀਂ ਆਉਂਦਾ, ਖੰਨਾ ਸਟਾਰਟ ਹੁੰਦਾ ਦੋਰਾਹੇ ਸਾਈਡ ਜਾਂਦਿਆਂ ਨੂੰ।
ਹਾਂ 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 ਹਾਂ।
ਉੱਥੇ ਸਰਵਿਸ ਰੋਡ ਬਣਿਆ, ਖੁੱਲੀ ਜਿਹੀ ਜਗ੍ਹਾ, ਲਾਈਟਾਂ ਹੀ ਲਾਈਟਾਂ ਲੱਗੀਆਂ ਉੱਥੇ।
ਅੱਛਾ।
ਉਹ ਉੱਥੇ ਬਾਥਰੂਮ ਕਰਨ ਖੜ ਗਿਆ।
ਹਾਂ।
ਤੇ ਮੋਟਰਸਾਈਕਲ ਆਏ ਦੋ, ਦੋਨਾਂ ਦੇ ਦੋ ਦੋ ਮੁੰਡੇ ਮੋਟਰਸਾਈਕਲਾਂ ਸਵਾਰ ਤੇ।
ਹਾਂ।
ਤੇ ਦੋ ਇੱਧਰੋਂ ਚੜ੍ਹ ਗਏ, ਦੋ ਦੂਜੀ ਸਾਈਡ ਤੋਂ ਚੜ੍ਹ ਗਏ।
ਅੱਛਾ।
ਤੇ ਉਹਨਾਂ ਚਲੋ ਪਿਸ਼ਾਬ ਕਰਿਆ, ਗੱਡੀ ਬਹਿ ਗਿਆ ਉਹਦਾ, ਉਹਨਾਂ ਗੱਡੀ ਭਜਾ ਲਈ।
ਅੱਛਾ।
ਗੱਡੀ ਭਜਾ ਕੇ ਨਾ ਉਹ ਮੁੰਡਾ ਜਿਹੜਾ ਚੋਰ ਤੇ ਉਹਦੇ ਤਾਕੀ ਵੱਜੀ ਸਿਰ 'ਚ ਬਹੁਤ ਜ਼ੋਰ ਨਾਲ, ਤਾਕੀ ਖੁੱਲੀ ਉਹਦੀ, ਉਹ ਲਮਕਦੇ ਨੇ ਗੱਡੀ ਨੂੰ।
ਅੱਛਾ।
ਬਸ ਗੱਡੀ ਭਜਾ ਕੇ ਤਾਂ ਬਚਾਅ ਹੋ ਗਿਆ ਵਿਚਾਰੇ ਦਾ।
ਚਲੋ ਤੁਸੀਂ ਸਾਰੀ ਵੀਡੀਓ ਕਰਿਓ ਤਾਂ ਸੈਂਡ, ਉਹਨੂੰ ਕਹੋ ਦੱਸੇ ਸਾਰੀ ਗੱਲਬਾਤ, ਉਹ ਤੋਂ ਪੁੱਛੋ।
ਠੀਕ ਹੈ ਜੀ।
ਹਾਂ, ਮੈਨੂੰ ਕਰਿਓ ਸੈਂਡ, ਇਹ ਬਹੁਤ ਔਖਾ ਹੋ ਗਿਆ, ਗਾਂਹ ਤੋਂ ਗਾਂਹ ਤਾਂ ਗੱਡੀਆਂ ਚਲਾਉਣੀਆਂ ਔਖੀਆਂ ਹੋ ਜਾਣਗੀਆਂ ਜਿੱਦਾਂ ਦੇ ਹਾਲਾਤ ਬਣ ਗਏ ਆ।
ਹਾਂਜੀ, ਮੈਂ ਵੀਡੀਓ ਬਣਾ ਕੇ ਪਾਉਂਦਾ ਜੀ।
ਆ ਵੀਡੀਓ ਤੇ।